ਨਹੀਂ ਨੂੰ ਵੈਸੇ ਕਹਿਣ ਦਾ ਟਾਈਮ ਲੋੜ ਹੀ ਨਹੀਂ ਸੀ, ਪਰ ਫਿਰ ਵੀ ਲਵੇ ਲਾ ਲਿਆ ਕੰਮ ਇਹਨਾਂ ਨੇ। ਧੰਨਵਾਦ ਕਰਦਾ ਜਥੇ ਦਾ। ਸਨਮਾਨ ਕਰਨਗੇ ਗੁਰਜੀਵਨ ਸਿੰਘ ਜੀ ਸਰਾਫ, ਕੁਲਵੰਤ ਸਿੰਘ ਮਾਣੂਕੇ, ਜੱਗੀ ਬਰਾੜ ਜੀ, ਕੁਲਦੀਪ ਸਿੰਘ ਜੀ, ਵੈਦਰਾਜ ਜੀ। ਕਿਰਪਾ ਕਰਕੇ ਇੱਧਰ ਹੀ ਬਿਰਾਜਣ ਦੀ ਕਿਰਪਾਲਤਾ ਕਰੋ। ਹੁਣ ਮਹਾਰਾਜਾ ਦੇ ਸੈਕਟਰੀ ਸਾਹਿਬਾਨ ਭਾਈ ਮਨਜੀਤ ਸਿੰਘ ਲਾਡੀ, ਉਹਨਾਂ ਤੋਂ ਬਾਅਦ ਮਨਪ੍ਰੀਤ ਸਿੰਘ ਮਾਨ, ਪੰਜ ਤੋਂ ਸੱਤ ਮਿੰਟ। ਫਿਰ ਅਸੀਂ ਵੀ ਲਾਵਾਂਗੇ, ਅਸੀਂ ਅੱਠ ਨਹੀਂ ਲਾਉਂਦੇ। ਮੈਂ ਬੋਲੂੰਗਾ ਜਦੋਂ, ਕਿਉਂਕਿ ਮੈਂ ਸਵੇਰ ਟਾਈਮ ਕਹਿੰਦਾ, ਮੈਨੂੰ ਕਹਿੰਦੇ ਵੀ ਜਾਂ ਤੂੰ ਲਾਏਗਾ ਫਿਰ ਦੇਖਾਂਗੇ। ਘੜੀ ਦੇਖ ਲਿਓ, ਮੈਂ ਸੱਤ ਮਿੰਟ ਹੀ ਲਾਉਂਗਾ। ਕਿਰਪਾ ਕਰਕੇ ਪੰਜ ਤੋਂ ਸੱਤ ਮਿੰਟ ਲਈ ਮਨਜੀਤ ਸਿੰਘ ਜੀ ਲਾਡੀ, ਉਹਨਾਂ ਤੋਂ ਬਾਅਦ ਮਨਪ੍ਰੀਤ ਸਿੰਘ ਜੀ, ਉਹ ਤਿਆਰ ਰਹਿਣ।
ਹਾਂਜੀ, ਸਨਮਾਨ ਹੋ ਰਿਹਾ ਜੀ, ਜੈਕਾਰੇ ਦੀ ਸਾਂਝ ਪਾ ਲਈਏ। ਬੋਲੇ ਸੋ ਨਿਹਾਲ। ਸਤਿਗੁਰਾਂ ਦੀ ਪਵਿੱਤਰ ਛਤਰ ਛਾਇਆ ਹੇਠ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀਆਂ ਰਹਿਮਤਾਂ ਦੇ ਨਾਲ ਸਵਾਮੀ ਮਿੱਤ ਸਿੰਘ ਜੀ ਮਹਾਰਾਜ, ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਔਰ ਸਵਾਮੀ ਜੋਰਾ ਸਿੰਘ ਜੀ ਮਹਾਰਾਜ, ਦਰਬਾਰ ਸੰਪਰਦਾਇ ਲੋਪੋ ਸਾਹਿਬ ਦੇ ਮੁੱਖ ਸੇਵਾਦਾਰ ਸਵਾਮੀ ਜਗਜੀਤ ਸਿੰਘ ਜੀ ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸੰਗਤਾਂ ਦਾ ਦਰਸ਼ਨ ਦੀਦਾਰ ਕਰ ਰਹੇ ਨੇ। ਗਿਆਨੀ ਗੁਰਨਾਮ ਸਿੰਘ ਜੀ ਬਰਾੜ, ਜਿਨ੍ਹਾਂ ਨੇ ਬੜੇ ਪ੍ਰੇਮ ਨਾਲ ਕਵਿਸ਼ਰੀ ਕਲਾ ਦੇ ਰਾਹੀਂ ਦਰਬਾਰ ਸੰਪਰਦਾਇ ਲੋਪੋ ਸਾਹਿਬ ਅੰਤਮ ਸਵਾਸਾਂ ਤੱਕ ਸੇਵਾ ਨਿਭਾਈ। ਗਿਆਨੀ ਜੋਰਾ ਸਿੰਘ ਜੀ ਮੁਸਾਫਰ ਸਾਡੇ ਬਹੁਤ ਹੀ ਸਤਿਕਾਰਯੋਗ ਕਵਿਸ਼ਰੀ ਜਥੇ ਸਮੇਂ ਸਮੇਂ ਨਾਲ ਸੇਵਾ ਨਿਭਾਉਂਦੇ ਰਹੇ। ਆਓ ਜਿੰਨੇ ਵੀ ਸਤਿਕਾਰਯੋਗ ਕਵਿਸ਼ਰ ਸਾਹਿਬਾਨ, ਸਤਿਕਾਰਯੋਗ ਗੁਰੂ ਰੂਪ ਗੁਰ ਸੰਗਤਾਂ, ਆਪ ਸੰਗਤਾਂ ਗੁਰੂ ਸਾਹਿਬ ਦੇ ਸਨਮੁਖ ਸਜੇ ਹੋ, ਪਿਆਰ ਦੇ ਨਾਲ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੀ ਗੁਰ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾਂ ਇੱਕ ਸ਼ੇਅਰ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀ ਦੀ ਰਚਨਾ ਆਪ ਭਾਈ ਜਗਦੀਪ ਸਿੰਘ ਤੋਂ ਸੁਣੋ, ਫਿਰ ਇੱਕ ਕਵਿਤਾ ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼, ਇਹ ਆਪਾਂ ਪੇਸ਼ ਕਰਾਂਗੇ। ਆਓ ਪਹਿਲਾਂ ਪਿਆਰ ਦੇ ਨਾਲ ਸ਼ਬਦ ਸੁਣੀਏ।
ਕਾਫ ਕੱਚੀਏ ਦੇਹੀਏ ਬਿਨ ਸਜੇਂਗੀ, ਕਾਫ ਕੱਚੀਏ ਦੇਹੀਏ ਬਿਨ ਸਜੇਂਗੀ, ਇੱਕ ਦਿਨ ਅੱਗ ਦੀ ਕਰਨ ਖੁਰਾਕ ਤੈਨੂੰ ਉੱਗ ਜਾਏਗੀ ਕੀਮਤਾਂ ਪੂਰੀਆਂ ਤੇ, ਹੋ ਜਾ ਪੀਲਣੀ ਸਾਹਿਬ ਦੀ ਯਾਦ ਅੰਦਰ, ਹੋ ਜਾ ਪੀਲਣੀ ਸਾਹਿਬ ਦੀ ਯਾਦ ਅੰਦਰ, ਇੱਕ ਦਿਨ ਰਾਮ ਦੀ ਪਊਗੀ ਹਾਕ ਤੈਨੂੰ। ਨੱਕ ਰਗੜ ਲੈ ਗੁਰਾਂ ਦੇ ਦਵਾਰ ਉੱਤੇ, ਨਜ਼ਰ ਫੇਰ ਕੇ ਕਰਨਗੇ ਪਾਕ ਤੈਨੂੰ, ਨਜ਼ਰ ਫੇਰ ਕੇ ਕਰਨਗੇ ਪਾਕ ਤੈਨੂੰ।
ਆਪਾਂ ਗੱਲ ਕਰਾਂਗੇ ਗੁਰੂ ਦੀ ਨਜ਼ਰ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦ ਆਪਾਂ ਸਾਰੇ ਜਥੇ ਇੱਥੇ ਬੈਠੇ ਸੀ, ਇੱਕ ਵੀਰ ਸੂਰਮਾ ਸਿੰਘ, ਅੱਖਾਂ ਤੋਂ ਮਨਾਖਾ ਸੂਰਮਾ ਸਿੰਘ, ਉਹਨੇ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਉਹ ਦੋ ਸ਼ਬਦ ਸਾਂਝੇ ਕੀਤੇ। ਜਦ ਉਹ ਸ਼ਬਦ ਸਾਂਝੇ ਵੀਰ ਕਰ ਰਿਹਾ ਸੀ, ਸਵਾਮੀ ਜਗਜੀਤ ਸਿੰਘ ਜੀ ਇਹਨਾਂ ਨੇ ਜੋ ਬਚਨ ਕਹੇ, ਗਿਆਨੀ ਪੂਰਨ ਸਿੰਘ ਜੀ ਤਰਨਤਾਰਨ ਸਾਹਿਬ ਦੇ ਹੈੱਡ ਰਾਗੀ ਹੋਏ ਤੇ ਵੱਡੇ ਸਵਾਮੀ ਜੀ ਉਹਨਾਂ ਦੇ ਬਚਨ ਹੋਏ। ਨੇਤਰਾਂ ਤੋਂ ਬਸੀਰ ਸੀ ਗਿਆਨੀ ਪੂਰਨ ਸਿੰਘ ਜੀ, ਪਰ ਮਹਾਂਪੁਰਖਾਂ ਦੇ ਐਸੇ ਬਚਨ ਹੋਏ ਲੋਪੋ ਸਾਹਿਬ ਤੋਂ, ਤੇ ਉਹਨਾਂ ਦੇ ਬਚਨਾਂ ਸਦਕਾ ਦੇਖੋ ਗੱਡੀਆਂ ਵਾਲੇ ਆਪ ਗਿਆਨੀ ਪੂਰਨ ਸਿੰਘ ਜੀ ਨੂੰ ਬਾਂਹ ਪਕੜ ਕੇ ਸਤਿਕਾਰ ਦੇ ਵਿੱਚ ਲੈ ਕੇ ਜਾਂਦੇ ਤੇ ਗੁਰੂ ਦਾ ਰੱਬੀ ਬਾਣੀ ਦਾ ਉਹ ਕੀਰਤਨ ਕਰਦੇ। ਇਹ ਗੁਰੂ ਦੀ ਰਹਿਮਤ ਦੀ ਨਜ਼ਰ ਹੈ। ਜਦ ਵੀ ਅਸੀਂ ਸਟੇਜ ਤੇ ਬੋਲਦੇ ਆ, ਵੱਡਿਆਂ ਲਈ ਸਤਿਕਾਰਯੋਗ ਸ਼ਬਦ ਵਰਤਣੇ ਚਾਹੀਦੇ ਆ, ਅਪਸ਼ਬਦ ਕਦੇ ਵੀ ਨਾ ਵਰਤੀਏ। ਸਤਿਕਾਰਤ ਸ਼ਬਦ ਜਿਹੜੇ ਆ ਉਹ ਹੋਣੇ ਚਾਹੀਦੇ ਨੇ। ਜਿਹੜੀ ਕਵਿਤਾ ਦਾ ਆਪਣਾ ਵਿਸ਼ਾ ਹੈ ਉਹ ਹੈ ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਹੈ। ਆ ਸਰੀਰ ਹੈ ਆਪਣਾ ਸਾਰਿਆਂ ਦਾ, ਕੀ ਹੈ ਇਹ? ਮਿੱਟੀ। ਪਰ ਸਤਿਗੁਰੂ ਕਹਿੰਦੇ ਅੰਦਰ ਝਾਤੀ ਮਾਰ, ਜਿਵੇਂ ਗੁਰੂ ਦਾ ਸ਼ਬਦ ਅੰਦਰ ਚੱਲਦਾ ਨਾ, ਫਿਰ ਬੰਦੇ ਨੂੰ ਪਤਾ ਚੱਲਦਾ ਤੂੰ ਇਕੱਲੀ ਮਿੱਟੀ ਨਹੀਂ, ਤੇਰੇ ਅੰਦਰ ਸੋਨਾ ਵੀ ਹੈ। ਕਿਉਂ? ਤੇਰੇ ਅੰਦਰ ਸੋਨਾ ਵਸਿਆ ਉਹ ਅਕਾਲ ਪੁਰਖ। ਔਰ ਇਹਦੇ ਵਿੱਚ ਪਿਆਰ ਦੇ ਸ਼ਬਦ ਆਉਣਗੇ ਵੀ ਹਰ ਹਿਰਦੇ ਵਿੱਚ ਵਸ ਜੇ ਤੂੰ, ਜੇ ਕਿਸੇ ਦੇ ਔਗਣ ਤੋਲੇ ਨਾ, ਜੇ ਸੱਚ ਸੁਣੇ ਤੂੰ ਚੁੱਪ ਕਰਕੇ ਤੇ ਸੱਚ ਸਿਵਾ ਕੁਝ ਬੋਲੇ ਨਾ, ਜੇ ਸੰਗਤ ਚੁੱਕੇ ਸਹੁੰ ਤੇਰੀ ਤਾਂ ਇੱਜ਼ਤ ਪੱਲੇ ਪੈਂਦੀ ਹੈ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਹੈ। ਗਿਆਨੀ ਗੁਰਨਾਮ ਸਿੰਘ ਜੀ ਬਰਾੜ, ਜਿਨ੍ਹਾਂ ਤੇ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀ ਦੀ ਨਜ਼ਰ ਪਈ, ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਬੈਠੇ ਆ। ਸਤਿਗੁਰ ਕਹਿੰਦੇ ਨੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਸਾਡੇ ਵਿੱਚ ਕਮੀਆਂ ਬਹੁਤ ਨੇ, ਸਵਾਮੀ ਜਗਜੀਤ ਸਿੰਘ ਜੀ ਮਹਾਰਾਜ, ਉਹਨਾਂ ਦੀ ਸਾਡੇ ਤੇ ਰਹਿਮਤ ਦੀ ਨਜ਼ਰ ਹੋਈ ਆ, ਇਸ ਕਾਬਲ ਉਹਨਾਂ ਨੇ ਬਣਾਇਆ ਤੇ ਆਪ ਸੰਗਤ ਦਾ ਦਰਸ਼ਨ ਕਰ ਰਹੇ ਆ। ਜੋ ਗੁਰੂ ਨੇ ਬਖਸ਼ਿਸ਼ ਕੀਤੀ ਹੋਵੇ, ਉਸ ਤੋਂ ਕਦੇ ਬੰਦੇ ਨੂੰ ਮੁਨਕਰ ਨਹੀਂ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ।
ਨਹੀਂ ਹੋ।
ਆਓ ਗੁਰੂ ਦੀ ਉਸਤਤ ਬੜੇ ਪਿਆਰ ਨਾਲ ਸੁਣੋ। ਜਦ ਵੀ ਬੰਦੇ ਤੇ ਗੁਰੂ ਦੀ ਨਜ਼ਰ ਪੈਂਦੀ ਹੈ ਤਾਂ ਕੀ ਬਖਸ਼ਿਸ਼ ਹੁੰਦੀ ਹੈ? ਕਹਿੰਦੇ ਜੇ ਦਿਲ ਵਿੱਚ ਪੱਕਾ ਸਿਦਕ ਹੋਵੇ ਤਾਂ ਪੱਕਣ ਕੱਚੀਆਂ ਕੰਧਾਂ ਵੀ, ਨਜ਼ਰ ਪਈ ਤੋਂ ਅਮਰ ਹੋ ਗਈਆਂ ਜੱਗ ਤੇ ਕੱਚੀਆਂ ਕੰਧਾਂ ਵੀ। ਸਤਿਗੁਰ ਦੀ ਨਜ਼ਰ ਸਵੱਲੀ ਤਾਂ ਖਾਕੋ ਵੀ ਪਾਕ ਕਰ ਲੈਂਦੀ ਹੈ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਹੈ। ਆਓ ਬੜੇ ਪਿਆਰ ਦੇ ਨਾਲ ਲੋਪੋ ਵਾਲੇ ਕਵੀਸ਼ਰੀ ਜਥੇ ਤੋਂ ਗਿਆਨੀ ਗੁਰਨਾਮ ਸਿੰਘ ਜੀ ਬਰਾੜ, ਉਹਨਾਂ ਦੀ ਯਾਦ ਵਿੱਚ ਸਤਿਗੁਰਾਂ ਦੀ ਉਸਤਤ, ਗੁਰੂ ਦੀ ਉਸਤਤ ਸਰਵਣ ਕਰੀਏ। ਆਓ।
ਤੂੰ ਹਰ ਵੇਲੇ ਇਕਸਾਰ ਰਹੇ, ਨਾ ਖੁਸ਼ੀ ਹੋਵੇ ਨਾ ਗਮੀ ਹੋਵੇ, ਮੁੱਲ ਪੈਂਦਾ ਅੰਤ ਸਲੂਕਾਂ ਦਾ, ਨਾ ਤੈਨੂੰ ਕੋਈ ਕਮੀ ਹੋਵੇ।
ਜਦ ਮਿੱਟੀ ਮਿੱਟੀ ਹੋ ਜਾਵੇ, ਨਾ ਚੜ੍ਹਦੀ ਏ ਨਾ ਲਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਦਿਲ ਵਿੱਚ ਪੱਕਾ ਸਿਦਕ ਹੋਵੇ ਤਾਂ ਪੱਕਣ ਕੱਚੀਆਂ ਕੰਧਾਂ ਵੀ, ਨਜ਼ਰ ਪਈ ਤੋਂ ਅਮਰ ਹੋ ਗਈਆਂ ਜੱਗ ਤੇ ਕੱਚੀਆਂ ਕੰਧਾਂ ਵੀ।
ਮੁਰਸ਼ਦ ਦੀ ਨਜ਼ਰ ਸਵੱਲੀ ਤਾਂ ਖਾਕੋਂ ਵੀ ਪਾਕ ਕਰ ਲੈਂਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਬੀਜ ਲਾ ਪਿਆਰਾਂ ਦਾ, ਕਿਤੇ ਮਿੱਟੀ ਹੀ ਨਾ ਬਣ ਜਾਵੇਂ, ਮਨ ਕਰਕੇ ਪੱਥਰ ਵਰਗਾ ਤੂੰ ਕਿਤੇ ਪੱਥਰ ਦੀ ਨਾ ਬਣ ਜਾਵੇਂ।
ਪੱਥਰ ਤੋਂ ਮੂਰਤ ਬਣਨ ਲਈ ਜਿੰਦ ਸੌ ਸੌ ਠੋਕਰ ਸਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਬਹੁਤ ਮਿਲੂ ਵਡਿਆਈ ਤੈਨੂੰ, ਨਾ ਆਜੀ ਵਿੱਚ ਗੱਲਾਂ ਦੇ, ਦਿਲ ਦਰਿਆ ਦੇ ਵਹਿਣ ਜੋਸ਼ੀਲੇ, ਰੁਲਝੀਂ ਨਾ ਵਿੱਚ ਛੱਲਾਂ ਦੇ।
ਸਾਗਰ ਵਿੱਚ ਸਾਗਰ ਹੋ ਜਾ ਤੂੰ, ਪਰ ਗੰਗਾ ਓਟੀ ਵਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਹਰ ਹਿਰਦੇ ਵਿੱਚ ਵਸ ਜੇ ਤੂੰ, ਜੇ ਕਿਸੇ ਦੇ ਔਗਣ ਤੇ ਲੈਣਾ, ਜੇ ਸੱਚ ਸੁਣੇ ਤੂੰ ਚੁੱਪ ਕਰਕੇ ਤੇ ਸੱਚ ਸਿਵਾ ਕੁਛ ਬੋਲੇ ਨਾ।
ਜੇ ਸੰਗਤ ਚੱਕੇ ਸਹੁੰ ਤੇਰੀ, ਤਾਂ ਇੱਜ਼ਤ ਪੱਲੇ ਰਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਝੁਕ ਝੁਕ ਕੇ ਮੰਗਣਾ ਪੈਂਦਾ ਏ, ਝੁਕ ਝੁਕ ਕੇ ਮੰਗਣਾ ਪੈਂਦਾ ਏ, ਪਰ ਮਿਲਦਾ ਕੁਛ ਵੀ ਅੜ ਕੇ ਨਾ। ਜੇ ਰੜਕ ਮੜਕ ਮੁੱਕ ਜਾਵੇ ਤੇਰੀ ਅੱਖਾਂ ਦੇ ਵਿੱਚ ਰੜਕੇ ਨਾ।
ਨਜ਼ਰਾਂ ਤੋਂ ਵਾਂਝੀ ਮਿੱਟੀ ਓ, ਜਿਹੜੀ ਉੱਡ ਕੇ ਸਿਰ ਵਿੱਚ ਪੈਂਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਜਿਉਂਦੇ ਜੀ ਕਦਰ ਕਰਾ ਲਾ ਤੂੰ, ਇੱਕ ਦਿਨ ਆਖਰ ਮਿਟ ਜਾਵੇਂਗੀ। ਪਛਤਾਏ ਤੋਂ ਕੁਛ ਬਣਨਾ ਨੀ, ਫਿਰ ਰੋਵੇਂਗੀ ਕੁਰਲਾਵੇਂਗੀ।
ਹਿਰਦੇ ਦੀ ਸੁਣ ਕੇ ਦੇਖ ਜਰਾ, ਦੁਨੀਆ ਤਾਂ ਬਹੁਤ ਕੁਝ ਕਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਲੜ ਲੱਗ ਜਾ ਪੂਰੇ ਸਤਿਗੁਰ ਦੇ, ਲੜ ਲੱਗ ਜਾ ਪੂਰੇ ਸਤਿਗੁਰ ਦੇ, ਤੂੰ ਮਿੱਟੀ ਨਹੀਂ ਤੂੰ ਸੋਨਾ ਏ। ਰੱਬ ਆਪਣਾ ਆਪ ਗਵਾ ਕੇ ਤੂੰ ਤੇਰੇ ਅੰਦਰ ਵਸਦਾ ਸੋਹਣਾ ਏ।
ਤੂੰ ਆਪਣਾ ਰੰਗ ਬਦਲਦੀ ਨਾ, ਜੋ ਰੰਗ ਬਦਲਦੀ ਮਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਸਿਖਰਾਂ ਦੀ ਤੈਨੂੰ ਗਰਜ ਗਿਆ, ਜਦ ਮੰਜ਼ਲ ਪੈਰਾਂ ਥੱਲੇ ਏ, ਜੇ ਚੁੰਮੇ ਪੈਰ ਮੁਸ਼ੱਕਤ ਦੇ ਤਾਂ ਹੀ ਤਾਂ ਬੱਲੇ ਬੱਲੇ ਆ।
ਫਿਰਦੀ ਹੋਈ ਮੰਜ਼ਲ ਹਉਮੈ ਦੀ ਆਖਰ ਤਾਂ ਇੱਕ ਦਿਨ ਢਹਿੰਦੀ ਏ, ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ।
ਪ੍ਰੀਤਮ ਮਨਾ ਲੈ ਮੁਰਸ਼ਿਦ ਨੂੰ, ਜਗਦੀਪ ਮਨਾ ਲੈ ਮੁਰਸ਼ਿਦ ਨੂੰ, ਤੂੰ ਲੱਗਣਾ ਕਿਸੇ ਟਿਕਾਣੇ ਜੇ, ਦੋਜ਼ਖ ਵੀ ਜੰਨਤ ਬਣ ਜਾਊ ਸਤਿਗੁਰ ਦੀ ਸ਼ਰਨ ਪਛਾਣੇ ਜੇ।
ਜੇ ਚਰਨੀ ਲੱਗ ਜੇ ਸਤਿਗੁਰ ਦੇ, ਤੇਰੀ ਮਿੱਟੀ ਮੋਲ ਨਾ ਲੈਂਦੀ ਏ,
ਤਾਂ ਕੀਮਤ ਪੈਂਦੀ ਮਿੱਟੀ ਦੀ ਜੇ ਨਜ਼ਰ ਗੁਰੂ ਦੀ ਪੈਂਦੀ ਏ। ਜੇ ਨਜ਼ਰ ਗੁਰੂ ਦੀ ਪੈਂਦੀ ਏ।
ਇੱਕੋ ਹੀ ਬੇਨਤੀ, ਗਿਆਨੀ ਗੁਰਨਾਮ ਸਿੰਘ ਜੀ ਬਰਾੜ ਅਨੰਦਪੁਰ ਸਾਹਿਬ ਹੋਲੇ ਮਹੱਲੇ ਦਾ ਸਮਾਗਮ ਸੀ ਤੇ ਬਰਾੜ ਸਾਹਿਬ ਦੇ ਸਾਥੀ ਨਾਲ ਨਹੀਂ ਗਏ। ਉਹਨਾਂ ਨੇ ਸਾਨੂੰ ਹੁਕਮ ਲਾਇਆ ਕਿ ਜਿਹੜੇ ਤੁਹਾਡੇ ਸਾਥੀ ਨੇ ਉਹ ਨਾਲ ਸਾਥ ਨਿਭਾ ਦੇਣ। ਉਸ ਸਮੇਂ ਕੁਝ ਵਿਚਾਰ ਇਹ ਹੋਈ, ਗਿਆਨੀ ਗੁਰਨਾਮ ਸਿੰਘ ਜੀ ਬਰਾੜ ਉਹਨਾਂ ਨੂੰ ਇੱਕ ਸਿੱਖ ਨੇ ਆ ਕੇ ਕਿਹਾ ਜੀ ਤੁਸੀਂ ਬਹੁਤ ਵਿਦਵਾਨ ਹੋ, ਗਿਆਨਵਾਨ ਹੋ, ਪਰ ਬਰਾੜ ਸਾਹਿਬ ਨੇ ਆਪਣੇ ਮੁਖ ਤੋਂ ਕੀ ਕਿਹਾ? ਉਹ ਕਹਿੰਦੇ ਇੱਥੋਂ ਬੜੇ ਬੜੇ ਹੋ ਕੇ ਤੁਰ ਗਏ। ਜੋ ਸਵਾਮੀ ਦਰਬਾਰਾ ਸਿੰਘ ਮਹਾਰਾਜ ਲਿਖਦੇ ਨੇ, ਉੱਥੋਂ ਉਹਨਾਂ ਨੇ ਉਹ ਸ਼ਬਦ ਵਰਤੇ, ਕਾਗ ਬਸੁੰਡ ਵਰਗੇ ਜਗ ਤੇ ਰਹੇ ਨਾਹੀ, ਆਯੂ ਹੱਥ ਤੋਂ ਪਰੇ ਭੁਗਤਾਉਣ ਵਾਲੇ। ਨਾਰਦ ਮੁਨੀ ਵੀ ਇੱਥੋਂ ਅਲੋਪ ਹੋ ਗਏ, ਚੌਦਾਂ ਲੋਕਾਂ ਨੂੰ ਗਿਆਨ ਸੁਣਾਉਣ ਵਾਲੇ। ਕਹਿੰਦੇ ਨੇ ਅਠਾਰਾਂ ਨਰਕ ਕਹਿੰਦੇ ਖਾਲੀ ਕਵਾਏ, ਰਾਜੇ ਜਨਕ ਵਰਗੇ ਇੱਥੇ ਰਹੇ ਨਹੀਂ, ਅਠਾਰਾਂ ਨਰਕਾਂ ਨੂੰ ਖਾਲੀ ਕਰਵਾਉਣ ਵਾਲੇ। ਰਹਿਆ ਨਾਮ ਅਮਰ ਦਰਬਾਰ ਸਿੰਘਾ ਜਾਂ ਗੁਣ ਗੋਬਿੰਦ ਦੇ ਗਾਉਣ ਵਾਲੇ। ਉਹ ਕਹਿੰਦੇ ਬਸ ਇਹ ਸਵਾਮੀ ਦਰਬਾਰਾ ਸਿੰਘ ਜੀ ਉਹਨਾਂ ਦੀ ਕਿਰਪਾ ਹੈ। ਮੇਰੀ ਬੇਨਤੀ, ਜਿੱਥੇ ਗੁਰੂ ਦੀ ਨਜ਼ਰ ਹੈ ਉੱਥੇ ਸਭ ਬਖਸ਼ਿਸ਼ਾਂ ਨੇ। ਗਿਆਨੀ ਗੁਰਨਾਮ ਸਿੰਘ ਜੀ ਬਰਾੜ ਜਿਵੇਂ ਉਹਨਾਂ ਨੇ ਸੇਵਾ ਨਿਭਾਈ, ਬਸ ਗੁਰੂ ਦੇ ਚਰਨਾਂ ਚੋਂ ਇੱਕ ਹੀ ਅਰਦਾਸ ਕਰਕੇ ਮੰਗਦੇ ਆ। ਕੋਸ਼ਿਸ਼ ਹਮੇਸ਼ਾ ਕਰਦੇ ਆ, ਕੁਝ ਮਜਬੂਰੀਆਂ ਐਸੀਆਂ ਹੁੰਦੀਆਂ ਨੇ, ਪਰ ਸਤਿਗੁਰ ਕਿਰਪਾ ਕਰੇ ਤਨ ਦੇਹੀ ਨਾਲ ਅੰਤੋਂ ਸਵਾਸਾਂ ਤੱਕ ਗੁਰੂ ਦੇ ਚਰਨਾਂ ਵਿੱਚ ਸੇਵਾ ਨਿਭ ਜਾਏ, ਇਹ ਤੋਂ ਵੱਡੀ ਮੰਗ ਕੋਈ ਨਹੀਂ। ਸੋ ਐਨੀ ਸੇਵਾ ਪ੍ਰਵਾਨ ਕਰੋ। ਸਵਾਮੀ ਜਗਜੀਤ ਸਿੰਘ ਜੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਬਖਸ਼ਿਆ ਤੇ ਮੈਂ ਉਹ ਸਮਾਂ ਕਦੇ ਭੁਲਾ ਨਹੀਂ ਸਕਦਾ। ਸਵਾਮੀ ਜੀ, ਮੈਂ ਛੋਟਾ ਹੁੰਦਾ ਲੋਕੋ ਆਇਆ, ਖੈਰ ਸਟੇਜ ਤੇ ਗੱਲਾਂ ਕਹਿਣ ਵਾਲੀਆਂ ਨਹੀਂ ਹੁੰਦੀਆਂ, ਪਰ ਮੈਂ ਬੇਨਤੀ ਕਰਾਂ ਲਗਾਤਾਰ ਸਵਾਮੀ ਜੀ ਨੇ ਸ਼ਬਦਾਂ ਨੂੰ ਬੋਲਣਾ ਕਿਵੇਂ ਆ, ਕਿਵੇਂ ਸਤਿਕਾਰ ਦੇਣਾ ਹਰ ਇੱਕ ਨੂੰ, ਬੜੇ ਪਿਆਰ ਨਾਲ ਸਾਨੂੰ ਸਿਖਾਇਆ। ਸੋ ਇਹ ਹਮੇਸ਼ਾ ਹੀ ਸ਼ੁਕਰਗੁਜ਼ਾਰ ਹਾਂ ਸਤਿਗੁਰਾਂ ਦੇ ਚਰਨਾਂ ਵਿੱਚ। ਆਓ ਪਿਆਰ ਨਾਲ ਫਤਿਹ ਬੁਲਾਓ, ਸਾਰੀ ਸੰਗਤ ਦੀ ਸੇਵਾ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਧੰਨਵਾਦ ਕਰਦੇ ਹਾਂ। ਅਸੀਂ ਇਹ ਸੋਚਿਆ ਸੀ ਮਨਪ੍ਰੀਤ ਸਿੰਘ ਮਾਨ, ਦਾਸਪ੍ਰੀਤ ਸਿੰਘ ਸੰਦਰ ਤੇ ਕੁਲਵੰਤ, ਕਿ ਅਸੀਂ ਕੰਮ ਤਾਂ ਨਹੀਂ ਲਾਵਾਂਗੇ, ਪਰ ਹੁਕਮ ਹੋਇਆ ਵੀਰਾਂ ਵੱਲੋਂ ਵੀ ਚਾਹੇ ਪੰਜ ਪੰਜ ਮਿੰਟ ਹੀ ਤੁਸੀਂ ਲਾਓ, ਤੁਸੀਂ ਵੀ ਲਾਓ। ਅਸੀਂ ਸੋਚ ਰਹੇ ਸੀ ਵੀ ਜਿਹੜੇ ਤਿੰਨ ਜਥੇ ਬੁਲਾਏ ਹੋਏ ਮੇਨ, ਉਹਨਾਂ ਨੂੰ ਸਨਮਾਨ ਦੇਣਾ, ਜਿਨ੍ਹਾਂ ਨੇ Kavishri ਦਾ ਕੰਮ ਕੀਤਾ। ਅਸੀਂ ਸਵਾਮੀ ਜੀ ਨੂੰ ਦੱਸਿਆ ਵੀ ਮਦਨ ਲਾਲ ਗੌੜ ਜੀ ਨੂੰ ਅਸੀਂ ਸਨਮਾਨ ਦੇਣਾ, ਤੇ ਜਿਹੜਾ ਰੇਵਤੀ ਪ੍ਰਸਾਦ ਜੀ ਬਾਰੇ ਮਹਾਰਾਜ ਨੇ ਉਦੋਂ ਸ਼ਬਦ ਜਿਹੜੇ ਬੋਲੇ ਇਹ ਬਹੁਤ ਵਧੀਆ ਤੁਹਾਡੀ ਚੋਣ ਹੈ। ਉਹ ਜਦੋਂ ਸਵਾਮੀ ਜੀ ਮਹਾਰਾਜ ਆਪਾਂ ਨੂੰ ਕਿਰਪਾ ਕਰਨਗੇ ਉਦੋਂ ਵੀ ਦੱਸਣਗੇ। ਆਓ ਮੈਂ ਬੇਨਤੀ ਕਰਦਾ ਪੰਜ ਮਿੰਟ ਸੱਤ ਜਾਂ ਛੇ ਮਿੰਟ ਮਨਪ੍ਰੀਤ ਸਿੰਘ ਮਾਨ ਦੌਲਤ ਵਾਲਿਆਂ ਦਾ ਜਥਾ ਆਪ ਜੀ ਦੀ ਸੇਵਾ ਕਰੋ। ਜਥੇ ਨੂੰ ਪ੍ਰਬੰਧਕਾਂ ਨੇ ਸਨਮਾਨ ਦਿੱਤਾ, ਧੰਨਵਾਦ। ਮਨਪ੍ਰੀਤ ਸਿੰਘ ਮਾਨ ਜਥੇ ਸਮੇਤ ਪੰਜ ਸੱਤ ਮਿੰਟ ਦੀ ਹਾਜ਼ਰੀ ਲਵਾਉਣਗੇ।
ਸਤਿ ਸ੍ਰੀ ਅਕਾਲ।
ਜੁਗੋ ਜੁਗ ਅਟੱਲ ਤਖਤ ਚਵਰ ਛਤਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ।